ਦੰਦਾਂ ਤੋਂ ਖੀਰੀ ਝੋਟੀ ਆ ਗਈ ਤੇ ਰੇਟ ਵੀ ਇਹਦਾ ਜਿਹੜਾ ਦੇਖੋ ਲੈ ਕਿੱਡੀ ਸਾਫ ਸੁਥਰੇ ਥਣ ਲੇਵਾ ਦੇਖੋ ਕਰਮ ਵਾਲੀ ਦਾ। ਲੈ ਇਹਦੇ ਮੂੰਹ ਲਾਂਭਾ ਨਾ ਆਵੇ।
ਦੁੱਧ ਪਿੱਛੇ ਲਾਂਭਾ ਨਾ ਆਵੇ ਯਾਰ। ਜਿੰਨੇ ਵੀ ਆਪਣੇ ਪਸ਼ੂ ਗਏ ਆ, ਹਰ ਇੱਕ ਬੰਦਾ ਫੋਨ ਲੈ ਕੇ ਕਹਿੰਦਾ ਵੀ ਬਹੁਤ ਚੰਗੇ ਨਿਕਲੇ।
ਹਾਂ ਸਹੀ।
ਬਸ ਸਤਾਸੀ ਹਜ਼ਾਰ ਦੀ ਜੈਸ ਨੂੰ ਆ।
ਸਤਾਸੀ ਹਜ਼ਾਰ ਦੀ।
ਹਾਂ, ਐਤਕੀ ਦਸ ਦਿਨਾਂ ਚ ਮਾਲ ਲਿਆ, ਪਰ ਲਿਆ ਇੱਕ ਨੰਬਰ ਆ।
ਹਾਂ ਇੱਕ ਨੰਬਰ ਹੈ।
ਰੇਟ ਵੀ ਐ ਜਮਾ ਜੈਨੂਅਨ, ਕੁਆਲਿਟੀ
ਹਾਂ ਤਾਂ ਬਾਰਾਂ ਕਿਲੋ ਦੁੱਧ ਪਾਉਣਾ ਇਹਨੇ, ਤੇ ਇਹਦਾ ਰੇਟ ਕਿੰਨਾ ਰਹੂਗਾ?
ਦੇਊ ਦੇਊ ਵੀ ਖੁੱਲਾ। ਰੇਟ ਇਹਦਾ ਰੇਟ ਇੱਕ ਦਸ ਕਰਾ ਲਾ, ਇੱਕ ਪੰਜ ਕਰਾ ਲਾ, ਪਰ ਪਚਾਨਵੇਂ ਹਜ਼ਾਰ ਦੀ ਜੈਸ।
ਹਾਂ
ਇਹ ਜਿਹੀ ਝੋਟੀ ਬਈ ਸੱਤਰ ਹਜ਼ਾਰ ਦੀ ਤੋਕੜ ਗੱਭਣ ਵੀ ਨਾ। ਸਾਰਾ ਮਾਲ ਕੱਚੇ ਕਿੱਲਿਆਂ ਤੋਂ ਲਿਆ।
ਅੱਛਾ, ਕੀ ਰੇਟ ਰਹੂ ਇਹਦਾ?
ਰੇਟ ਹੁਣ ਮੀਣੀ ਦਾ ਤਾਂ ਐਵੇਂ ਤੀਹ ਪੈਂਤੀ ਮੰਗ ਲੈਨੇ ਆ, ਕੀ ਫਾਇਦਾ।
ਹਾਂ ਠੀਕ ਹੈ।
ਬਸ ਜੈਸ ਨੂੰ ਇੱਕ ਲੱਖ ਤੇ ਦਸ ਹਜ਼ਾਰ ਦੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਵਰਿੰਦਰ ਤੇ ਭਵਜਿੰਦਰ ਕੋਲੇ ਪਹੁੰਚੇ ਹੋਏ ਆ ਪਿੰਡ ਤਿਉਣੇ ਦੇ ਵਿੱਚ। ਮਿੱਤਰੋ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਸੁਣਨ ਵਾਸਤੇ ਨਾ ਘੱਟੋ ਘੱਟ ਵੀ ਛੇ ਨਗ ਲੈ ਕੇ ਆਏ ਆ। ਛੇ ਦੀਆਂ ਛੇ ਆ ਗਈਆਂ ਮਿੱਤਰੋ ਇਹ ਮੱਝਾਂ, ਤੇ ਕੱਲੀ ਕੱਲੀ ਦੀ ਡਿਟੇਲ ਆਪਾਂ ਤੁਹਾਨੂੰ ਨਾ ਇਸ ਵੀਡੀਓ ਦੇ ਵਿੱਚ ਲੈ ਕੇ ਦੇਵਾਂਗੇ, ਤੇ ਜਿਹੜੇ ਰੇਟ ਰਹਿਣਗੇ ਨਾ ਉਹ ਜਮਾ ਵਾਜਬ ਲੈਣ ਦੇਣ ਵਾਲੇ ਤੇ ਵੀਡੀਓ ਦੇ ਵਿੱਚ ਹੀ ਰਹਿਣਗੇ। ਬਾਕੀ ਸੂਈਆਂ ਹੋਈਆਂ ਤੇ ਗੱਬਣਾ ਇਹ ਦੇਖ ਲਓ ਤੁਸੀਂ, ਸਿਰੇ ਦੇ ਉੱਤੇ ਆ ਗਈ ਜਿਹੜੀ ਇੱਕ ਮੱਝ ਜਿਹੜੀ ਹੈਗੀ ਨਾ ਬਹੁਤ ਵੱਡੇ ਕੱਦ ਕਾਠ ਵਾਲੀ, ਇੱਥੋਂ ਤੱਕ ਬਾਈ ਕੋਲੇ ਮੱਝਾਂ ਨੇ। ਤੇ ਜੇ ਤੁਹਾਨੂੰ ਬਾਈ ਦੇ ਰੇਟ ਚੰਗੇ ਲੱਗੇ ਨਾ ਕਮੈਂਟ ਕਰਕੇ ਦੱਸਿਓ ਜਰੂਰ। ਯਾਰ ਜੇ ਗੱਲ ਕਰ ਲਈਏ ਨਾ ਕਿਸੇ ਵੀਰ ਭਾਈ ਨੇ ਬਹੁਤ ਜ਼ਿਆਦਾ ਚੰਗੀ ਸਾਂਭ ਕੀਤੀ ਹੈਗੀ ਆਹ ਪਹਿਲੇ ਨੰਬਰ ਵਾਲੀ ਝੋਟੀ ਦੀ, ਵੀ ਬਹੁਤ ਵੱਡੀ ਗੱਲ ਹੁੰਦੀ ਹੈ ਜਿਹੜਾ ਭਰਾ ਕੋਈ ਖੀਰੀ ਝੋਟੀ ਸਵਾ ਦੇ। ਇਹ ਮਿੱਤਰੋ ਦੰਦੋਂ ਖੀਰੀ ਆ, ਦੁੱਧ ਦੰਦ, ਤੇ ਇਹਦੀ ਜਾਣਕਾਰੀ ਆਪਾਂ ਇੱਥੋਂ ਸਟਾਰਟ ਕਰਾਂਗੇ ਵੀਡੀਓ। ਤੇ ਜੇ ਤੁਹਾਨੂੰ ਇਹ ਝੋਟੀ ਚੰਗੀ ਲੱਗੀ ਨਾ ਤੇ ਦੱਸਿਓ ਜਰੂਰ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸਿਓਗੇ?
ਨਾਮ ਮੇਰਾ ਵਰਿੰਦਰ ਹੈ ਜੀ, ਪਿੰਡ ਤਿਉਣਾ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਠੀਕ ਹੈ। ਅ ਵਰਿੰਦਰ ਜੇ ਗੱਲ ਕਰ ਲਈਏ ਹੁਣ ਇਹ ਜਿਹੜਾ ਤਿਉਣਾ ਆ ਗਿਆ, ਤਿਉਣਾ ਮੁਲਤਾਨੀਆਂ ਆ ਗਿਆ ਹਨਾ, ਤੇ ਬਠਿੰਡੇ ਤੋਂ ਸੱਤ ਕਿਲੋਮੀਟਰ, ਦਸ ਕਿਲੋਮੀਟਰ, ਠੀਕ ਆ।
ਹਾਂ, ਤਿਉਣਾ ਮੁਲਤਾਨੀ, ਦਸ ਕਿਲੋਮੀਟਰ ਵਾਟ ਆ ਬਈ। ਹਾਂਜੀ।
ਅੱਛਾ ਵਰਿੰਦਰ, ਜਿਵੇਂ ਅੱਜ ਆਪਣੇ ਕੋਲੇ ਛੇ ਨਾਗ ਆ ਗਏ ਹਨਾ, ਤੇ ਨਾਗ ਕੈ ਸੀ ਭਲਾ ਅੱਜ?
ਨਾਗ ਸੀ ਅੱਜ ਆਪਣੇ ਕੋਲ ਅੱਠ, ਨੌ ਸੀ, ਤਿੰਨ ਵੇਚ ਗਈਆਂ, ਦੋ ਦੋ ਤਾਂ ਤੁਹਾਡੇ ਕੋਲ ਬੈਠੇ ਬੈਠੇ ਵੇਚ ਗਿਆ।
ਅੱਠ, ਤਿੰਨ ਵੀ। ਹਾਂ ਉਹਦਾ ਤਾਂ ਮੈਂ ਸ਼ਾਰਟ ਬਣਾਈ ਆ ਜਿਹੜੀ ਲਈ ਜਾਂਦੇ ਸੀ ਭਾਈ ਵਪਾਰੀ ਬੰਦੇ ਲੈ ਕੇ ਗਏ।
ਹਾਂ, ਵਪਾਰੀ ਬੰਦੇ ਲੈ ਕੇ ਗਏ ਆ, ਤੇ ਇੱਕ ਸੁਬਾਹ ਵੇਚੀ ਸੀ।
ਠੀਕ ਆ।
ਹਾਂਜੀ,
ਨੌ ਸੀ ਤੇ ਰਹਿ ਗਈਆਂ ਛੇ।
ਛੇ ਰਹਿ ਗਏ।
ਪਹਿਲੇ ਨੰਬਰ ਵਾਲੀ ਝੋਟੀ ਤੇ ਆ ਜਾ ਕਰਾਂ, ਜਿਹੜੀ ਤੇਰੀ ਆਹ ਝੋਟੀ ਆ ਗਈ ਮਿੱਤਰਾ ਹਨਾ, ਵੀ ਇਹ ਝੋਟੀ ਜਿਹੜੀ ਹੈਗੀ ਆ ਉਮਰ ਵਾਲੇ ਪੱਖ ਤੋਂ ਦੰਦਾਂ ਤੋਂ ਖੀਰੀ ਆ ਗਈ।
ਹਾਂਜੀ, ਦੰਦਾਂ ਤੋਂ ਖੀਰੀ, ਢਾਈ ਢਾਈ ਸਾਲ ਉਮਰ ਆ ਬਈ ਇਹਦੀ।
ਕਿੰਨੇ ਦਿਨ ਹੋ ਗਏ ਸੂਈ ਨੂੰ? ਢਾਈ ਸਾਲ, ਠੀਕ ਹੈ।
ਹਾਂਜੀ, ਸੂਈ ਨੂੰ ਇਹ ਤਿੰਨ ਦਿਨ ਹੋ ਗਏ ਬਈ।
ਤਿੰਨ ਦਿਨ ਹੋ ਗਏ, ਤੇ ਤਿੰਨ ਦਿਨਾਂ ਦੇ ਵਿੱਚ ਜੇ ਗੱਲ ਕਰ ਲਈਏ ਹੁਣ ਮਗਰ ਕੱਟਾ ਆ ਗਿਆ ਇਹਦੇ, ਤੇ ਕਿੰਨਾ ਦੁੱਧ ਹੁਣ ਇਹਦੇ ਥੱਲੇ?
ਹਾਂਜੀ ਹਾਂਜੀ, ਹੁਣ ਹੋਊਗਾ ਬਈ ਛੇ ਸੱਤ ਕਿਲੋ, ਅੱਠ ਕਿਲੋ ਹੋਊਗਾ, ਮਿਣਿਆ ਨਹੀਂ ਮੈਂ, ਇੰਨਾ ਕੁ ਹੋਊਗਾ।
ਠੀਕ ਹੈ, ਮਿਲਿਆ ਨਹੀਂ ਹੈਗਾ। ਅੱਛਾ ਜਿਹੜੀ ਇਹ ਆਪ ਆ, ਆਪ ਕੋਈ ਪਤਾ ਕਿਹੜੇ ਸੀਮਨ ਦੀ ਆ ਬਾਈ?
ਹੂੰ ਬਈ ਆਪਾਂ ਨੂੰ ਸਟਰਾ ਦਿੱਤਾ ਉਹਨਾਂ ਨੇ, ਆਪਾਂ ਐ ਨੀ ਕਦੇ ਫਲਾਨੇ ਦੀ, ਇਹ ਵੀ ਇਸ ਦੇ ਟੀਕੇ ਦੀ ਆ, ਸਟਰਾ ਪਿਆ ਉਹ ਆਪਾਂ ਦਿਖਾ ਦਾਂਗੇ।
ਅੱਛਾ, ਦਿਖਾ ਦੋਗੇ?
ਹਾਂ
ਠੀਕ ਆ। ਤੇ ਮੈਨੂੰ ਐਂ ਦੱਸ ਵੀ ਕਿੰਨੇ ਕ ਮਤਲਬ ਕਿੰਨਾ ਕੁ ਦੁੱਧ ਦੇਣਾ ਚਾਹੀਦਾ ਇਹਨੂੰ?
ਦੁੱਧ ਯਾਰ ਬਈ ਹੁਣ ਬਰੀਡ ਵਾਲੀ ਆ, ਬਾਹਲਾ ਦਾ ਆਪਾਂ ਗੱਪ ਮੈਂ ਪੰਦਰਾਂ ਸੋਲਾਂ ਕਹਿੰਦਾ ਹਨਾ, ਦਸ ਤੋਂ ਤਾਂ ਬਾਹਰ ਹੀ ਦੇਊਗੀ।
ਅੱਛਾ, ਹਾਂ, Very good. ਵੀ ਜੇ ਇਹ ਇਹਨੇ ਘੱਟੋ ਘੱਟ ਵੀ ਜੇ ਗਿਆਰਾਂ ਕਿਲੋ ਦੁੱਧ ਵੀ ਦੇਤਾ ਯਾਰ, ਸੋਨੇ ਤੇ ਸੁਹਾਗੇ ਵਾਲੀ ਗੱਲ ਹੀ ਹੋ ਜੂਗੀ।
ਦੇਖੀ ਕੀ ਚੀਜ਼ ਆ
ਦੇਖਿਓ ਲੈ ਕਿੱਡੀ ਸਾਫ ਸੁਥਰੇ ਥਣ ਲੇਵਾ ਦੇਖੋ ਕਰਮ ਵਾਲੀ ਦਾ। ਲੈ ਇਹਦੇ ਮੂੰਹ ਪੱਟੀ ਕਰੇ ਤਾਂ ਦੰਦ ਚੈੱਕ ਕਰਵਾ ਦਈਏ। ਕਈ ਭਰਾ ਕਹਿ ਦੇਣਗੇ ਵੀ ਛੋਟੀ ਝੋਟੀ ਆ ਤੇ ਉਹਦੇ ਦੰਦ ਦਿਖਾਏ ਨਹੀਂ ਤੇ ਪਤਾ ਕਿਵੇਂ ਲੱਗੇ। ਆਹ ਦੇਖ ਲਓ ਮਿੱਤਰੋ, ਹੁਣ ਆਪਾਂ ਤੁਹਾਡੇ ਵਾਸਤੇ ਨਾ ਇਹ ਇਹ ਲੈ ਕੋਈ ਵੀ ਜਿਹੜਾ ਹੈਗਾ ਨਾ, ਆਹ ਦੇਖ ਲਓ, ਹੁਣ ਤੁਸੀਂ ਦੰਦ ਚੈੱਕ ਕਰ ਲਓ ਇਹਦੇ ਤੇ ਕੋਈ ਗੱਲ ਨਹੀਂ। ਬਾਕੀ ਨਾ ਇੱਥੇ ਆ ਕੇ ਤੁਸੀਂ ਆਪਦੀ ਤਸੱਲੀ ਕਰ ਲਓਗੇ। ਲੈ ਲਿਆ ਕਰਾ ਇਹਨੂੰ। ਹੁਣ ਤੁਸੀਂ ਇਹ ਦੇਖ ਲਓ, ਚੈੱਕ ਕਰ ਲਓ, ਬਣਾਵਟ ਦੇਖ ਲਓ ਇਹਦੀ ਸਰੀਰ ਦੀ ਹਨਾ। ਪਰ ਜੇ ਗੱਲ ਕਰ ਲਈਏ, ਕਈ ਵਾਰੀ ਪਸ਼ੂ ਪਹਿਲੇ ਸੂਏ ਸੂੰਦਾ ਹਨਾ, ਲਿੱਸਾ ਜਿਹਾ ਹੋ ਜਾਂਦਾ, ਉਹ ਗੱਲਬਾਤ ਹੈ ਨਹੀਂ। ਤੇ ਆਹ ਦੇਖੋ ਹੁਣ ਥਣ ਥਣ ਲੇਵਾ ਦੇਖ ਲਓ, ਕਰਮ ਵਾਲੀ ਨੂੰ ਬਹੁਤ ਸੋਹਣਾ ਤੇ ਸਾਫ ਸੁਥਰਾ ਥਣ ਲੱਗਿਆ ਲੇਵੇ ਨੂੰ। ਲੈ ਜਾ ਕਰਾਂ ਇਧਰ।
ਬਈ, ਇੰਨੀ ਇਹ ਸਾਂਭੀ ਆ ਫੇਰ ਹੀ ਖੀਰੀ ਬਣੀ ਇਹ ਹਨਾ, ਫੇਰ ਹੀ ਸੂਈ ਆ।
ਚਮਕ। ਹਾਂ ਹਾਂ ਹਾਂ,
ਬੰਦਾ ਕਹਿੰਦਾ ਦਸ ਕਿਲੋ ਤਾਂ ਮੈਂ ਤੇਲ ਚਾਰਤਾ ਇਹਨੂੰ।
ਅੱਛਾ ਠੀਕ ਆ।
ਹਾਂ ਹਾਂ
ਲੈ ਫਿਰ ਤਾਂ ਪੂਰੀ ਚੰਗੀ ਯਾਰ ਸਾਂਭ ਕੀਤੀ ਆ ਬੰਦੇ ਨੇ।
ਹਾਂ ਬਈ ਬਾਲੀ ਸੇਵਾ ਕਰਦਾ ਪਸ਼ੂਆਂ ਦੀ।
ਅੱਛਾ ਮੈਨੂੰ ਐ ਦੱਸ ਇਹਦਾ ਰੇਟ ਕਿੰਨਾ ਕਰੇਂਗਾ? ਇੱਥੇ ਖੜਾ ਲਾ।
ਰੇਟ ਵੀ ਦੱਸ ਦਿੰਨੇ ਆ, ਉਹਨਾਂ ਦਾ ਆਪਾਂ ਨੂੰ ਰੇਟ ਨਹੀਂ ਕਰਿਆ, ਬਸ ਇੱਕ ਪਿਆਰ ਨਾਲ ਝੋਟੀ ਦਿੱਤੀ ਆ।
ਹਾਂ, ਅੱਛਾ
ਹਾਂ ਪਰ ਆਪਾਂ ਹੀ ਬਸ ਪਿਆਰ ਨਾਲ ਹੀ ਦੇਣੀ ਆ ਇਹ, ਬਸ ਰੇਟ ਭਾਵੇਂ ਕਿੰਨਾ ਮਰਜ਼ੀ ਕਰਾ ਲਾ, ਜੇ ਖੀਰੀ ਆ ਟੀਕੇ ਦੇ ਐ ਨਹੀਂ ਵੀ ਤਾਂ ਵੀ ਆਪਾਂ ਰੇਟ ਜ਼ਿਆਦਾ ਕਰਾਂਗੇ।
ਠੀਕ ਹੈ, ਹਾਂ ਠੀਕ ਹੈ।
ਬਸ ਪਚਾਨਵੇਂ ਦੀ ਹਾਂ ਤੇ ਨਾ ਹੀ ਆ, ਨਾ ਸੌ ਛੱਡਣਾ ਨਾ ਵੱਧ ਲੈਣਾ।
ਆਏ ਹਾਏ ਹਾਏ, ਠੀਕ ਆ।
ਹਾਂਜੀ
ਲੈ ਵੀ ਮਿੱਤਰੋ ਆਹ ਦੇਖ ਲਓ, ਜਿਹੜੀ ਜਿਹੜੀ ਆਹ ਝੋਟੀ ਜਾਂਦੀ ਹੈ ਨਾ ਮਿੱਤਰੋ, ਇਹ ਦੰਦਾਂ ਤੋਂ ਖੀਰੀ ਝੋਟੀ ਆ ਗਈ ਤੇ ਰੇਟ ਵੀ ਇਹਦਾ ਜਿਹੜਾ ਹੈਗਾ ਜਮੈਣ ਪਚਾਨਵੇਂ ਹਜ਼ਾਰ। ਬਹੁਤ ਸੋਹਣੇ ਸਾਫ ਸੁਥਰੇ ਲੇਵੇ ਵਾਲੀ ਹੈ। ਜੇ ਆਪਾਂ ਇਹ ਗੱਲ ਕਰ ਲਈਏ, ਜਿਹੜਾ ਬੰਦਾ ਐ ਆਖੀ ਨਾ ਵੀ ਆਪਣਾ ਯਾਰ ਦਸ ਗਿਆਰਾਂ ਕਿਲੋ ਦੁੱਧ ਨਾਲ ਡੰਗ ਲੈ ਜਾਊਗਾ, ਤੇ ਉਹ ਗਾਹਾਂ ਨੂੰ ਇਹ ਜਿਹੜੀ ਝੋਟੀ ਹੈ ਨਾ ਵੀ ਸਵਾਈ ਤਾਂ ਪੈਸੇ ਜ਼ਰੂਰ ਕਰੂਗੀ ਕਰੂਗੀ।
ਦੋ ਦੰਦ ਸੂਗੀ ਬਈ। ਹਾਂਜੀ
ਅੱਛਾ, ਜਿਹੜੀ ਤੇਰੀ ਮੀਨੀ ਝੋਟੀ ਆ ਗਈ ਅਗਲੇ ਪਾਸੇ, ਇਹਦਾ ਸੂਆ
ਹਾਂਜੀ ਬਈ ਇਹਦਾ ਸੂਆ ਦੂਜਾ ਬਈ।
ਦੂਜਾ ਸੂਆ, ਕਿੰਨੇ ਦਿਨ ਬਾਕੀ ਇਹਦੇ?
ਹਾਂਜੀ ਦੇਣੇ ਦੇ ਆਪਾਂ ਨੂੰ ਹਫਤਾ ਦੱਸਿਆ ਜੀ, ਹਲ ਚੱਲ ਕੇ ਪਹਿਲੇ ਸੂ ਹੋ ਸਕਦੀ ਆ ਤੇ ਵੱਧ ਵੀ ਲਿਆ ਸਕਦੀ ਆ।
ਪਹਿਲਾਂ ਵੀ ਸੂ ਸਕਦੀ ਹੈ। ਠੀਕ ਹੈ। ਤੇ ਮੈਨੂੰ ਐਂ ਦੱਸ ਦੇ ਇਹ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਵੀ ਤੇਰਾਂ ਕਿਲੋ ਖੁੱਲਾ ਦੇਊਗੀ।
ਆਏ ਹਾਏ, ਥਾਨ ਲੇਵਾ ਇਹਦਾ ਵੀ ਚੰਗਾ ਖੜਾ, ਐਂਡੀ ਜੀ ਖੜੀ ਹੈ।
ਹਾਂ ਹਾਂ ਗਰੰਟੀ ਵਾਲਾ
ਤੇਰਾਂ ਕਿਲੋ ਖੋਲ ਫਿਰ ਕਰਾ। ਲੈ ਵੀ ਇਹ ਵੀ ਆਪਾਂ ਜਿਹੜੀ ਤੁਹਾਡੀ ਮੀਣੀ ਝੋਟੀ ਹੈ, ਮੈਨੂੰ ਇਹ ਵੀ ਚੰਗੀ ਲੱਗਦੀ ਹੈ। ਬਾਕੀ ਜਿਹੜੇ ਭਰਾ ਕੋਲੇ ਆਉਣਗੇ ਉਹ ਦੱਸਣਗੇ। ਇੱਧਰ ਲੈ ਜਾ, ਲੰਮੀ ਲੈ ਜਾ ਇੱਧਰਲੇ ਪਾਸੇ। ਹਾਂ ਲੈ ਜਾ ਲੈ ਜਾ ਇੱਧਰ। ਇਹ ਆਹ ਦੇਖ ਲਓ ਮਿੱਤਰੋ, ਆਹ ਮੀਣੀ ਝੋਟੀ ਥਣ ਲੇਵੇ ਤੋਂ ਜਿਹੜੀ ਹੈਗੀ ਹੈ ਨਾ, ਇਹ ਇੱਧਰਲੇ ਪਾਸੇ ਇੱਕ ਮਾੜਾ ਜਿਹਾ ਥਣ ਜਿਹਾ ਤਾਂ ਹੈਗਾ।
ਚੱਲਦਾ ਨਹੀਂ ਬਈ ਉਹ।
ਹਾਂ, ਇਹ ਆ ਦੇਖੋ ਇੱਧਰਲੀ ਸਾਈਡ ਵੀ ਜਿਹੜੀ ਹੈਗੀ ਹੈ ਨਾ, ਵੀ ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ। ਲੈ ਚੱਲ ਬਾਹਰ ਵੀ ਲੈ ਚੱਲ।
ਐਤਕੀ ਵੀ ਦਸ ਦਿਨਾਂ ਚ ਮਾਲ ਲਿਆ, ਪਰ ਲਿਆ ਇੱਕ ਨੰਬਰ ਆ।
ਹੈਂ ਕਿਵੇਂ?
ਅੱਜ ਐਤਕੀ ਦਸ ਦਿਨਾਂ ਚ ਮਾਲ ਲਿਆ, ਪਰ ਲਿਆ ਇੱਕ ਨੰਬਰ ਆ।
ਹਾਂ, ਇੱਕ ਨੰਬਰ ਹੈ।
ਰੇਟ ਵੀ ਐ ਜਮਾ ਜੈਨੂਅਨ, ਕੁਆਲਿਟੀ ਵੀ ਲਈ ਆ।
ਹਾਂ ਠੀਕ ਆ।
ਹਾਂ
ਲੈ ਵੀ ਆਹ ਦੇਖ ਲਓ, ਹਜੇ ਤਾਂ ਨਾ ਇਹ ਆਪਦਾ ਮਾਸ ਲੇਵੇ ਦਾ ਪਾੜ ਦੀ ਤੁਰੀ ਆਉਂਦੀ ਆ, ਹਜੇ ਤਾਂ ਹੋਰ ਲੇਵਾ ਬਣਾਊ ਕਰਮਾਂ ਵਾਲੀ। ਯਾਰ ਲੇਵੇ ਵਾਲੇ ਪਾਸੋਂ ਤੁਸੀਂ ਇਹ ਦੇਖ ਲਓ ਵੀ ਕਿਵੇਂ ਆ। ਇੱਧਰ ਆ ਜਾ ਕਰ, ਧੁੱਪ ਪੈਂਦੀ ਇੱਧਰ ਮੈਨੂੰ ਐ ਲੱਗਦਾ।
ਇੱਕ ਵਾਰੀ ਐ ਨੂੰ ਲੈ ਕੇ ਜਾਇਆ ਕਰ ਚੰਗਾ।
ਸਾਰਾ ਮਾਲ ਆਪਾਂ ਕੱਚੇ ਕਿੱਲਿਆਂ ਤੋਂ ਲਿਆ, ਐ ਨਹੀਂ ਵਪਾਰੀਆਂ ਤੋਂ ਫੜ ਲਿਆ, ਉਹ ਕੰਮ ਨਹੀਂ।
ਕਿਵੇਂ?
ਸਾਰਾ ਮਾਲ ਕੱਚੇ ਕਿੱਲਿਆਂ ਤੋਂ ਲਿਆ।
ਅੱਛਾ, ਕੀ ਰੇਟ ਰਹੂ ਇਹਦਾ?
ਆ ਰੇਟ ਹੁਣ ਮੀਣੀ ਦਾ ਤਾਂ ਐਵੇਂ ਤੀਹ ਪੈਂਤੀ ਮੰਗ ਲੈਨੇ ਆ, ਕੀ ਫਾਇਦਾ।
ਹਾਂ ਠੀਕ ਹੈ,
ਬਸ ਜੱਸ ਨੂੰ ਇੱਕ ਲੱਖ ਤੇ ਦਸ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਤੇ ਠੀਕ ਆ।
ਦਸ ਹਜ਼ਾਰ
ਲੈ ਚੱਲ ਕਰਾਂ ਅੰਦਰਲੇ ਪਾਸੇ। ਲੈ ਵੀ ਆਹ ਦੇਖ ਲਓ ਜਿਹੜੀ ਮੀਨੀ ਝੋਟੀ ਆ, ਹਜੇ ਸੂਣ ਦੇ ਦਿਨ ਪਏ ਆ ਇਹਦੇ। ਤੇ ਕਿਵੇਂ ਲੱਗਿਆ ਰੇਟ? ਲੇਵਾ ਲੂਵਾ ਜਿਹੜਾ ਹੈਗਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਤੁਰੀ ਹੁੰਦੀ ਹੈ।
ਤੇਰਾਂ ਕਿਲੋ ਦੇਊ ਬਈ, ਤੇਰਾਂ ਕਿਲੋ ਦੇਊ, ਕਹਿਣ ਵਾਲਾ ਨਹੀਂ।
ਹੈਂ ਹਾਂ ਲੈ ਠੀਕ ਹੈ ਗੱਲ, ਬੰਨ ਫਿਰ ਕਰਾਂ।
ਹਾਂ, ਬਹੁਤ ਡਿਮਾਂਡ ਆਉਂਦੀ ਹੈ ਮੀਣੀ ਦੀ, ਪਰ ਆਪਾਂ ਉਹ ਰੇਟ ਨਹੀਂ ਕਰਿਆ।
ਠੀਕ ਹੈ,
ਆਪਾਂ ਨੂੰ ਭਾਣਾ ਮਿਲੀ ਸੀ, ਆਪਾਂ ਭਾਣਾ ਦਿੱਤੀ ਆ।
Very good.
ਹਾਂਜੀ
ਅੱਛਾ ਵਰਿੰਦਰ, ਜਿਵੇਂ ਤੀਜੇ ਨੰਬਰ ਦੇ ਉੱਤੇ ਤੇਰੀ ਆਹਾ ਮੈਂ ਆ ਗਈ ਜਿਹੜੀ, ਇਹਦਾ ਸੂਆ ਦੱਸ ਮੈਨੂੰ।
ਹਾਂਜੀ। ਦੂਜਾ ਬਈ।
ਦੂਜਾ ਸੂਆ, ਕਿੰਨੇ ਕ ਦੁੱਧ ਵਾਲੀ ਜਿਹੜੀ ਤੇਰੀ ਹੈਗੀ ਇਹ ਮੈਂ?
ਹਾਂਜੀ, ਦੋ ਤੈਨੂੰ ਪਤਾ ਆਪਾਂ ਯਾਰ ਬਾਹਲਾ ਗੱਪ ਗੁੱਪੇ ਤਾਂ ਮਾਰ ਦਿੰਦੇ ਹਨਾ।
ਹਾਂ
ਦਸ ਕਿਲੋ ਦੀ ਆਪਾਂ ਗਾਰੰਟੀ ਲੈਂਦੇ ਆ, ਦੇ ਬਾਰਾਂ ਵੀ ਦੇਊਗੀ।
ਆਏ ਹਾਏ, ਠੀਕ ਹੈ ਗੱਲ।
ਹਾਂ,
ਤੇ ਕਿੰਨੇ ਕੁ ਦਿਨ ਲੈ ਜਾਊ ਹਜੇ?
ਦੇਣੇ ਦਾ ਹਫ਼ਤਾ ਦਸ ਦਿਨ ਪਏ ਆ ਬਈ ਹਜੇ।
ਹਫਤਾ ਦਸ ਦਿਨ ਪਏ ਆ।
ਹਾਂਜੀ,
ਠੀਕ ਆ। ਬਾਕੀ ਕਰਮ ਵਾਲੀ ਨਾ ਦੇਖੋ ਤੁਸੀਂ, ਜਿਹੜਾ ਜਿਹੜਾ ਲੇਵੇ ਨੂੰ ਥਣ ਲੱਗਿਆ ਨਾ, ਆਹ ਦੇਖ ਲਓ ਥਣ ਬਹੁਤ ਸੋਹਣਾ ਐਂਡ ਫਿਕਸ ਆਰਡਰ ਕੁਆਲਿਟੀ ਵਾਲੀ ਇਹ ਜਿਹੜੀ।
ਆ ਮੂਹਰੋਂ ਵੀ ਦਿਖਾ ਦੇ, ਇੱਕ ਨੰਬਰ ਥਾਣਾ ਬਈ।
ਹਾਂ ਇਹ ਮੈਨੂੰ ਇਹਦਾ ਥਣ ਬੜਾ ਆ ਦੇਖੋ ਫਿੱਟ ਲੱਗਿਆ, ਖੋਲ ਕਰਾਂ ਇਹਨੂੰ। ਸਿੰਗਾ ਸੁੰਗਾਂ ਦੀ ਵੀ ਸੋਹਣੀ ਹੈ। ਜਿਵੇਂ ਬਾਈ ਨੇ ਆਖਿਆ ਨਾ ਦੁੱਧ ਦੁੱਧ ਤਾਂ ਜੇ ਗੱਲ ਕਰ ਲਗੇ ਨਾ ਇਹ ਵੀ ਦਸ ਤਾਂ ਕਿਉਂ ਦੇਊਗੀ ਕਰਮ ਵਾਲੀ ਨੇ, ਜੇ ਇਹਨੇ ਦੱਸ ਦਿੱਤਾ ਫਿਰ ਕੀ ਫਾਇਦਾ ਵੀ ਗਿਆਰਾਂ ਬਾਰਾਂ ਦੇਤਾ। ਠੀਕ ਹੈ, ਦਸ ਤੋਂ ਬਾਹਰ ਦੇਣਾ ਚਾਹੀਦਾ ਯਾਰ ਭਵਜਿੰਦਰ ਦੇਵੇਂ।
ਹਾਂ ਯਾਰ ਰਮਨਦੀਪ ਬਈ ਕਹਿ ਆਪਾਂ ਵੀ ਸਕਦੇ ਆ ਤੇਰਾਂ ਕਿਲੋ ਦੇ ਦੂਗੀ, ਪਰ ਆਪਾਂ ਨੂੰ ਐਂ ਦੁੱਧ ਪਿੱਛੇ ਲਾਂਭਾ ਨਾ ਆਵੇ ਯਾਰ।
ਇੱਧਰ ਮੋੜ। ਹਾਂ ਲਾਂਭਾ ਨਾ ਆਵੇ।
ਜਿੰਨੇ ਵੀ ਆਪਣੇ ਪਸ਼ੂ ਗਏ ਆ, ਹਰ ਇੱਕ ਬੰਦਾ ਫੋਨ ਲੈ ਕੇ ਕਹਿੰਦਾ ਵੀ ਬਹੁਤ ਚੰਗੇ ਨਿਕਲੇ।
ਹਾਂ ਸਹੀ ਗੱਲ ਆ। ਲੈ ਲੰਮੀ ਲੈ ਜਾ ਕਰ ਇਹਨੂੰ, ਇੱਥੇ ਨਾ ਮੋੜਿਆ ਕਰ ਤੂੰ ਹੈ ਨਹੀਂ, ਇੱਧਰ ਲੈ ਕੇ ਚੱਲ ਕਰਾਂ, ਮੈਨੂੰ ਦਿਖਾਉਣ ਦੇ ਤਾਂ ਸਹੀ।
ਹਾਂ ਐ ਆ
ਤੂੰ ਥੱਕ ਤਾਂ ਨਹੀਂ ਗਿਆ ਅੱਜ?
ਤੇ ਰੇਟ ਇਹਦਾ ਕਰ ਦੂੰ ਹੈਰਾਨ ਕਰਨ ਵਾਲਾ, ਪਹਿਲੇ ਨੰਬਰ ਤੇ ਵਿਕੂ।
ਅੱਛਾ ਲੈ ਦੇਖੋ ਹੁਣ ਲੇ ਲੇਵਾ ਚੈੱਕ ਕਰ ਲਓ, ਇਹ ਮੇਰੀ ਸ਼ਾਮ ਪੈਂਦੀ ਹੋ। ਠੀਕ ਆ, ਕਿੰਨਾ ਰੇਟ ਆ ਫਿਰ? ਕਰ ਹੈਰਾਨ ਕਰਾਂ। ਚੱਲ ਚੱਲ ਚੱਲ, ਕੋਈ ਗੱਲ ਨਹੀਂ।
ਅੰਦਰ ਹੀ ਆ ਜਾ
ਇਹ ਹੌਲੀ ਰੇਟ ਪੁੱਛਦੇ ਆ ਇਹਨੂੰ ਕਿੰਨਾ ਰੇਟ ਕਰੂਗਾ।
ਬਸ ਪੁੱਤ ਬਸ।
ਇੱਧਰ ਹੁਣ ਇਹਦਾ ਰੇਟ ਦੱਸ ਮੈਨੂੰ, ਇਹਦਾ ਰੇਟ ਕਿੰਨਾ ਕਰਤਾ?
ਰੇਟ ਮੈਂ ਫੇਰ ਕਰੂੰ ਭਰਾ, ਸੋ ਕਮੈਂਟ ਵਾਲੇ ਭਰਾ ਦੱਸਣਗੇ ਵੀ ਕਿੰਨਾ ਚਾਹੀਦਾ ਇਹਦਾ ਰੇਟ।
ਅੱਛਾ ਨਹੀਂ ਤੂੰ ਟਾਟਾ ਬਾਟਾ ਜਿਹਾ ਦੱਸ ਦੇ।
ਹਾਂ, ਟਾਟਾ ਬਾਟਾ ਬਸ ਸਤਾਸੀ ਹਜ਼ਾਰ ਦੀ ਜੈਸ ਨੂੰ ਆ।
ਹਾਂ ਸਤਾਸੀ ਹਜ਼ਾਰ ਦੀ।
ਹਾਂ,
ਠੀਕ ਆ, ਸਤਾਸੀ ਹਜ਼ਾਰ ਦੀ।
ਇਹ ਜਿਹੀ ਝੋਟੀ ਬਈ ਸੱਤਰ ਹਜ਼ਾਰ ਦੀ ਤੋਕੜ ਗੱਭਣ ਵੀ ਨਾ ਸਕਦੀ, ਸੱਠ ਤੋਂ ਤਾਂ ਮਰਦੀ ਨਹੀਂ ਯਾਰ।
ਠੀਕ ਆ ਗੱਲ।
ਹਾਂ
ਚਲੋ ਇਹ ਇਹ ਜਿਹੜੀ ਤੇਰੀ ਮਗਰ ਆ ਗਈ ਝੋਟੀ ਤੇਰੀ ਇੱਕ, ਇਹ ਆਹਾ ਇਹਦਾ ਸੂਆ
ਹਾਂਜੀ ਬਈ, ਇਹਦਾ ਸੂਆ ਦੂਜੇ ਹੀ ਇਹਦਾ ਬਈ।
ਦੂਜਾ ਸੂਆ ਇਹਦਾ।
ਹਾਂ, ਦੇਣੇ ਦੇ ਹਫਤਾ ਪਿਆ ਜੀ।
ਕਿੰਨੇ ਦਿਨ ਬਾਕੀ ਪਏ ਇਹਦੇ? ਹਫਤਾ ਬਾਕੀ ਪਿਆ, ਦੂਜਾ ਸੂਆ, ਦੋਨੇ ਅੱਖਾਂ ਚਿੱਟੀਆਂ ਆ ਗਈਆਂ ਹਨਾ, ਤੇ ਮੱਥੇ 'ਚ ਵੱਲ ਆ ਗਿਆ ਤੇ ਪੂਛ ਵੀ ਆ ਗਈ ਜਿਹੜੀ ਚਿੱਟੀ।
ਹਾਂ ਹਾਂ, ਪੂਛ ਵੀ ਆ ਗਈ।
ਤੇ ਮੈਨੂੰ ਐਂ ਦੱਸ ਦੇ ਦੂਜਾ ਸੂਆ ਤੇ ਦੂਜੇ ਸੂਏ ਇਹ ਦੁੱਧ ਕਿੰਨਾ ਪਾ ਦੂ?
ਦੇਊਗੀ ਬਈ ਬਾਰਾਂ ਕਿਲੋ ਤਾਂ।
ਬਾਰਾਂ ਕਿਲੋ।
ਹਾਂ,
ਠੀਕ ਆ। ਲੈ ਵੀ ਮਿੱਤਰੋ, ਆਹ ਦੇਖ ਲਓ ਥਣ ਲੇਵਾ ਦੇਖ ਲਓ ਕਰਮ ਵਾਲੀ ਦਾ, ਇਹਦਾ ਵੀ ਜਿਹੜਾ ਹੈਗਾ ਨਾ ਪੂਰਾ ਸਾਫ ਸੁਥਰੇ ਥਣ ਲੇਵੇ ਵਾਲੀ ਝੋਟੀ ਆ ਇਹ। ਬੱਲੀ ਆ ਗਈ, ਗ੍ਰੇਡਡ ਆ ਗਈ ਇਹ। ਖੋਲ ਫਿਰ ਕਰਾਂ, ਇਹਦੇ ਵੀ ਆਪਾਂ ਤੋੜ ਕੇ ਦਿਖਾਈਏ। ਲੈ ਵੀ ਆਹ ਝੋਟੀ ਜਿਹੜੀ ਹੈਗੀ ਨਾ, ਜੇ ਕਿਸੇ ਨੇ ਨੀਲੀ ਰਾਵੀ ਪਿਓਰ ਚਮਾਇਆ ਟੀਕਾ ਭਰਾਤਾ ਤੇ ਬੱਚਾ ਉਹੋ ਜਿਹੀ ਪਾਊਗੀ। ਤੇ ਦੂਜਾ ਸੂਆ, ਵੱਡੀ ਬੁੱਢੀ ਠੀਕ ਹੈ ਇਹ ਝੋਟੀ, ਸਿੰਗਾਂ ਦੀ ਵੀ ਬੜੀ ਸੋਹਣੀ ਆ। ਆਹ ਦੇਖ ਲਓ ਹੁਣ, ਆਹ ਦੇਖੋ ਲੈ ਹੁਣ ਐਨ ਬਿੱਲੀ ਅੱਖੀ ਝੋਟੀ ਆ ਗਈ ਮਿੱਤਰੋ, ਦੂਜਾ ਸੂਆ।
ਕੱਦ ਵੱਡਾ ਬਈ ਇਹਦਾ।
ਬਾਕੀ ਥਣ ਲੇਵਾ ਤੇ ਜਿਹੜੀ ਹੈਗੀ ਨਾ ਉਹ ਪੂਰੀ ਸਾਫ਼ ਆ। ਆਹ ਦੇਖ ਲਓ ਥਣ ਲੇਵਾ ਪੂਰਾ ਕਰਮ ਵਾਲੀ ਦਾ ਸਾਫ਼ ਸੁਥਰੇ। ਅੱਛਾ, ਬਾਰਾਂ ਬਾਰਾਂ ਕਿਲੋ ਦੁੱਧ ਪਾਉਣਾ ਇਹਨੇ, ਤੇ ਇਹਦਾ ਰੇਟ ਕਿੰਨਾ ਰਹੂਗਾ?
ਦੇਊ ਦੇਊ ਬਈ ਖੁੱਲਾ। ਰੇਟ ਇਹਦਾ ਰੇਟ ਇੱਕ ਦਸ ਕਰਾ ਲਾ, ਇੱਕ ਪੰਜ ਕਰਾ ਲਾ, ਪਰ ਪਚਾਨਵੇਂ ਹਜ਼ਾਰ ਦੀ ਜੈਸ ਨੂੰ ਹੀ ਆ।
ਹਾਂ, ਪਚਾਨਵੇਂ ਦੀ। ਠੀਕ ਆ।
ਹਾਂ, ਬਸ ਰੇਟ ਅੱਜ ਨਾ ਫਿਕਸ ਹੀ ਕੀਤੇ ਆ।
ਲੈ ਵੀ ਆ। ਅੱਛਾ ਵੀ
ਹਾਂ, ਕੀਤੇ ਹੀ ਬੜੇ ਜੈਨੂਅਨ, ਆਪ ਹੀ ਲੋਕ ਭਰਾ ਦੱਸਣਗੇ ਵੀ ਕਿਵੇਂ ਕੀਤੇ ਕਿਵੇਂ ਨਹੀਂ।
ਠੀਕ ਹੈ, ਲੈ ਵੀ ਲੈ ਜਾ ਕਰਾਂ।
ਕਮੈਂਟ ਕਰਕੇ ਦੱਸਣ ਜ਼ਰੂਰ ਭਰਾ ਵੀ ਰੇਟ ਸਹੀ ਆ ਜਾਂ ਨਹੀਂ।
ਠੀਕ ਆ। ਲੈ ਵੀ ਮਿੱਤਰੋ, ਆਹ ਦੇਖ ਲਓ ਜਿਹੜੀ ਆ ਜਾਂਦੀ ਹੈ ਨਾ ਤੁਹਾਨੂੰ ਟਾਟਾ ਵਾਟਾ ਪਚਾਨਵੇਂ ਹਜ਼ਾਰ ਦੀ ਮਿਲੂਗੀ। ਤੇ ਕੱਦ ਕਾਠ ਆ ਜਾ ਕਰਾਂ, ਲਿਆ ਕਰਾਂ। ਸਿੰਗਾਂ ਦੀ, ਮੂੰਹ ਦੀ ਵੀ ਬੜੀ ਸੋਹਣੀ ਆ। ਉਹ ਗੱਲ ਹੈ ਨਹੀਂ ਵੀ ਇਹਦਾ ਮੂੰਹ ਭੈੜਾ ਜਿਹਾ ਹੋਊਗਾ, ਉਹ ਵੀ ਨਹੀਂ ਹੈਗਾ, ਮੂੰਹ ਵੀ ਪੂਰਾ ਸੋਹਣਾ ਸੁਨੱਖਾ। ਤੇ ਥਣ ਲੇਵੇ ਦੀ ਸਭ ਬੰਨਦੇ ਕਰਾਂ ਲੈ ਕੇ ਚੱਲ। ਇਹ ਇੱਥੋਂ ਚੈੱਕ ਇੱਕ ਵਾਰੀ ਫੇਰ ਕਰ ਲਓ ਹਨਾ, ਲੇਵੇ ਦੀ ਜਿਹੜੀ ਹੈਗੀ ਕੁਆਲਿਟੀ ਭਾਈ ਤੁਹਾਡੇ ਸਾਹਮਣੇ ਆ। ਬੰਨ ਫਿਰ ਕਰਾਂ। ਅਗਲੀ ਝੋਟੀ ਤੇਰੀ ਕਿੰਨਵਾਂ ਸੂਆ ਸੂਈ ਆ ਬਾਈ?
ਇਹ ਪਹਿਲਾ ਬਈ।
ਅੱਛਾ, ਇਹ ਪਹਿਲਾ।
ਹਾਂਜੀ
ਇਹਨੂੰ ਖੋਲ ਕੇ ਉਰਾਂ ਲਿਆ ਛਾਵੇਂ, ਇਧਰ ਧੁੱਪ ਪਊਗੀ। ਅੱਛਾ, ਇਹਦਾ ਸੂਆ ਪਹਿਲਾ, ਪਹਿਲਾ ਸੂਆ।
ਹਾਂਜੀ, ਪਹਿਲਾ
ਅਹ ਕੈ ਦਿਨਾਂ ਦੀ ਸੂਈ ਹੈ?
ਪਰਸੋਂ ਸੂਈ ਆ ਬਈ।
ਪਰਸੋਂ ਦੀ ਸੂਈ ਆ ਗਈ।
ਹਾਂਜੀ,
ਠੀਕ ਹੈ। ਕੀ ਹਿਸਾਬ ਕਿਤਾਬ ਦਾ ਇਹਦਾ ਬੌਲਾ ਬੂਲਾ?
ਬੋਲਾ ਹੋਊਗਾ ਜੀ ਛੇ ਸੱਤ ਕਿਲੋ।
ਛੇ ਸੱਤ ਕਿਲੋ।
ਹਾਂਜੀ,
ਪਹਿਲਾ ਸੂਆ, ਛੇ ਸੱਤ ਕਿਲੋ ਬੌਲਾ ਆ ਗਿਆ। ਕਿੰਨਾ ਕੁ ਦੁੱਧ ਪਾ ਦੂ ਇਹ ਤੇਰਾ ਵਰਿੰਦਰ?
ਦਸ ਕਿਲੋ ਦੇਊ ਬਈ ਖੁੱਲਾ।
ਦਸ ਕਿਲੋ।
ਹਾਂ,
ਠੀਕ ਆ। ਲਿਆ ਕਰਾਂ ਇੱਧਰਲੇ ਪਾਸੇ ਫਿਰ। ਇਹਦੇ ਮਗਰ ਕੱਟੀ ਹੈ?
ਕੱਟੀ ਆ ਵੀ ਇਹਦੇ ਮਗਰ।
ਅੱਛਾ, ਲੈ ਚੱਲ ਕਰਾ। ਲੈ ਹੁਣ ਆਹ ਦੇਖ ਲਓ ਮਿੱਤਰੋ, ਜਿਹੜੀ ਹੈਗੀ ਨਾ ਪਰਸੋਂ ਦੀ ਸੂਈ, ਤਾਜੀ ਸੂਈ ਹੈ। ਮਗਰਲੇ ਥਣ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੇ ਥਣ ਲੇਵੇ ਵਾਲੀ। ਤੇ ਇੱਧਰ ਲੈ ਚੱਲ, ਲੈ ਚੱਲ ਕਰਮ ਵਾਲੀ। ਇਹਦਾ ਰੇਟ ਦੱਸ ਮੈਨੂੰ।
ਰੇਟ ਬਸ ਕਿੰਨਾ ਮਰਜ਼ੀ ਕਰਾ ਲਾ ਬਈ, ਇਹ ਬਸ ਬਾਨਵੇਂ ਹਜ਼ਾਰ ਦੀ ਜੱਸ ਨੂੰ ਹੀ ਆ।
ਹਾਂ, ਨੱਬੇ ਦੀ ਕਹਿ ਦੇ।
ਚੱਲ ਜਾਣ ਦੇ ਯਾਰ, ਤੂੰ ਕਹਿ ਤਾਂ ਜਾਣ ਦੇ।
ਠੀਕ ਆ। ਲੈ ਵੀ ਮਿੱਤਰੋ, ਆਹ ਪਹਿਲਾ ਸੂਆ ਸੂਈ ਹੀ ਨੱਬੇ ਹਜ਼ਾਰ ਰੁਪਏ ਦੀ ਝੋਟੀ ਮਿਲੂਗੀ ਤੁਹਾਨੂੰ। ਤੇ ਛੇ ਸੱਤ ਕਿਲੋ ਬੌਲਾ ਇਹਦੇ ਥੱਲੇ ਹਨਾ, ਦੁੱਧ ਦਸ ਕਿਲੋ ਬਾਈ ਕਹਿੰਦਾ ਖੁੱਲਾ ਪਾ ਦੂ। ਇਧਰ ਦੇਖ ਕਰਾਂ, ਇਹਦੀਆਂ ਦੋਨੇ ਅੱਖਾਂ ਜਿਹੜੀਆਂ ਹੈਗੀਆਂ ਇਹਦੀਆਂ ਚਿੱਟੀਆਂ ਨੇ। ਤੇ ਇੱਧਰ ਲੈ ਚੱਲ, ਲੈ ਚੱਲ। ਇਹਦੀ ਗਾੜੀ ਦਿਖਾ ਦਈਏ ਮਾੜੀ ਜੀ। ਗਾੜੀ ਥੋੜੀ ਜਿਹੀ ਕਿਵੇਂ ਐ, ਪਸਮਾ ਕੇ ਵਧੀਆ ਖੜਦੀ ਆ ਥਣ?
ਇੱਕ ਨੰਬਰ ਬਈ।
ਅੱਛਾ,
ਹਾਂ, ਬਾਕੀ ਹਜੇ ਤਾਂ ਚਵਾਈਆਂ ਲੱਗਣਗੀਆਂ, ਉਵੇਂ ਉਵੇਂ ਥਣ ਬਣੂਗਾ ਇਹਦਾ।
ਹਾਂ ਸਹੀ ਗੱਲ ਆ। ਇਹ ਆਹ ਦੇਖ ਲਓ ਤੁਸੀਂ, ਇਹ ਲੈ ਚੱਲ ਕੇ ਲੈ ਚੱਲ, ਕੋਈ ਗੱਲ ਨਹੀਂ। ਐ ਜਾਂਦੀ ਤਾਂ ਹੈਗੀ, ਠੁੰਮ ਠੁੰਮ ਕਰਦੀ ਜਾਂਦੀ ਆ। ਹੁਣ ਥਣਾ ਥੁਣਾ ਦੀ ਜਿਹੜੀ ਹੈਗੀ ਆ, ਇਹ ਆਹ ਦੇਖ ਲਓ, ਨੋਟ ਕਰ ਲਓ। ਠੀਕ ਹੈ।
ਅੱਛਾ ਵਰਿੰਦਰ, ਜਿਹੜੀ ਤੇਰੀ ਛੇਵੇਂ ਨੰਬਰ ਤੇ ਆ ਗਈ ਤੇਰੀ ਆਹ ਮੱਝ, ਇਹ ਮੱਝ ਦੱਸ ਮੈਨੂੰ ਵੀ ਕਿੰਨਵਾਂ ਸੂਆ?
ਹਾਂਜੀ ਬਈ। ਤੀਜਾ ਬਈ।
ਤੀਜਾ ਸੂਆ।
ਹਾਂਜੀ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ ਵੀ ਪੰਜ ਛੇ ਦਿਨ।
ਪੰਜ ਛੇ ਦਿਨਾਂ ਦੇ ਵਿੱਚ ਕਿੰਨਾ ਕੁ ਦੁੱਧ ਹੁਣ ਤਿਆਰ ਆ?
ਅੱਠ ਕਿਲੋ ਹੋਊਗਾ ਬਈ।
ਅੱਠ ਕਿਲੋ।
ਹਾਂਜੀ।
ਕਿੰਨਾ ਕੁ ਦੁੱਧ ਪਾ ਦੂਗੀ?
ਦਸ ਗਿਆਰਾਂ ਕਿਲੋ ਦੇਊ ਖੁੱਲਾ ਬਈ।
ਦਸ ਗਿਆਰਾਂ ਕਿਲੋ।
ਹਾਂ ਹਾਂ, ਕੱਦ ਕੁੱਦ ਇਹਦਾ ਹੀ ਵੱਡਾ ਵੀ, ਛੋਟੀ ਨਹੀਂ।
ਠੀਕ ਆ। ਤੀਜਾ ਸੂਆ। ਖੋਲ ਫਿਰ ਕਰਾਂ ਆਪਾਂ। ਕਿੰਨਾ ਮੁੱਲ ਕਰਤਾ ਇਹਦਾ? ਮੁੱਲ ਦੱਸ ਹੀ ਦੇ ਹੁਣ ਤੂੰ।
ਦੱਸ ਦਈਏ?
ਹਾਂ, ਟਾਟਾ ਪਾਟਾ ਹੀ ਦੱਸ ਦੇ ਬਸ ਕਰਾਂ।
ਟਾਟਾ ਬੜੇ ਦੱਸੂ ਬਸ ਨੱਬੇ ਹਜ਼ਾਰ ਦੀ ਜੱਸ ਨੂੰ ਹੀ ਆ।
ਨੱਬੇ ਹਜ਼ਾਰ ਦੀ।
ਹਾਂ
ਠੀਕ ਹੈ। ਦੁੱਧ ਪਾ ਦੇ ਗਿਆਰਾਂ ਪਾ ਦੇ, ਬਾਰਾਂ ਪਾ ਦੇ, ਦਸ ਪਾ ਦੇ, ਹਨਾ?
ਹਾਂ,
ਠੀਕ ਆ ਗੱਲ। ਲੈ ਵੀ ਆਹ ਦੇਖ ਲਓ ਤੀਜਾ ਸੂਆ, ਇੱਧਰ ਹੋ ਜਾ ਕਰਾਂ, ਇਹ ਲੈ ਚੱਲ ਕਰਾਂ। ਆਹ ਨੱਬੇ ਹਜ਼ਾਰ ਰੁਪਏ ਦੀ ਮਿਲੂਗੀ। ਕੱਦ ਕਾਠ ਨੋਟ ਕਰ ਲਓ ਮਿੱਤਰੋ ਤੁਸੀਂ ਇਹਦਾ, ਚੰਗੇ ਕੱਦ ਕਾਠ ਵਾਲੀ ਆ। ਹਜੇ ਇਹਨੇ ਖਾ ਪੀ ਕੇ ਜਮਾ ਐਨ ਫੁੱਲ ਤਿਆਰ ਹੋ ਗਈ ਨਾ ਜਦੋਂ, ਤੇ ਤੁਸੀਂ ਉਹ ਦੇਖ ਲਓ ਥਣ ਲੇਵੇ ਤੇ ਜਿਹੜੀ ਹੈਗੀ ਆ ਪੂਰੀ ਸਾਫ਼ ਆ। ਇਹ ਆਹ ਦੇਖ ਲਓ, ਠੀਕ ਆ। ਤੇ ਮੈਨੂੰ ਐਂ ਦੱਸ ਦੇ, ਜੇ ਗੱਲ ਕਰ ਲਈਏ ਹੁਣ ਇਹਦੇ ਇਹਦੇ ਚੋਂ ਕੋਈ ਛੋਟ ਛਪਟਾ?
ਛੋੜ ਛੱਪਾ ਨਹੀਂ ਬਈ, ਬਸ ਖੁਸ਼ੀ ਨਾਲ ਕਰ ਦਾਂਗੇ।
ਅੱਛਾ, ਖੁਸ਼ੀ ਨਾ।
ਹਾਂਜੀ, ਤੈਨੂੰ ਪਤਾ ਆਪਾਂ ਨਾਰਾਜ਼ ਤਾਂ ਕਿਸੇ ਨੂੰ ਕੀਤੇ ਨਹੀਂ ਇੱਥੇ।
ਠੀਕ ਆ, ਲੈ ਚੱਲ ਕਰਾਂ। ਹਾਂ, ਲੈ ਵੀ ਆਹ ਜਾਂਦੀ ਹੈ ਜਿਹੜੀ ਨਾ ਵੱਡੇ ਕੱਦ ਕਾਠ ਵਾਲੀ, ਨੱਬੇ ਹਜ਼ਾਰ ਰੁਪਏ ਦੀ ਕਿਵੇਂ ਲੱਗੀ? ਤੇ ਅੱਛਾ ਵਰਿੰਦਰ, ਮੈਨੂੰ ਹੁਣ ਤੇਰਾ ਨੰਬਰ ਦੱਸ, ਨੰਬਰ ਕਿਹੜਾ ਚੱਲਦਾ?
ਨੰਬਰ ਵੀ ਆਪਣਾ ਸਤਾਸੀ ਦੋ ਸੱਤਰ ਇਕਾਹਠ ਸੱਤ ਸੌ ਬਾਹਠ, ਇਕਾਹਠ ਸੱਤ ਸੌ ਬਾਹਠ।
ਹਾਂ, ਸਤਾਸੀ ਦੋ ਸੌ ਸੱਤਰ ਇਕਾਹਠ ਸੱਤ ਸੌ ਬਾਹਠ।
ਹਾਂਜੀ,
ਠੀਕ ਆ। ਇੱਕ ਨੰਬਰ ਜਿਹੜਾ ਹੈਗਾ ਆਪਣਾ ਉਹ ਭਵਜਿੰਦਰ ਦਾ ਵੀ ਲਾ ਦਾਂਗੇ, ਹਨਾ?
ਹਾਂ, ਉਹ ਵੀ ਦੱਸ ਦੇ।
ਠੀਕ ਆ। ਲੋ ਵੀ ਮਿੱਤਰੋ, ਇਹ ਸੀ ਬਾਈ ਵਰਿੰਦਰ ਪਿੰਡ ਤਿਉਣਾ ਮੁਲਤਾਨੀਆਂ ਤੋਂ। ਬਾਈ ਕੋਲੇ ਆਪਾਂ ਤੁਹਾਨੂੰ ਸਾਰੇ ਨਗ ਦਿਖਾਤੇ ਤੇ ਕੱਲੇ ਕੱਲੇ ਦੀ ਨਗ ਦੀ ਡਿਟੇਲ ਜਿਹੜੀ ਜਾਣਕਾਰੀ ਆਪਾਂ ਸਾਰੀ ਤੁਹਾਨੂੰ ਦੇਤੀ। ਬਾਕੀ ਇੱਥੇ ਆਇਓ ਤੇ ਇੱਥੇ ਆ ਕੇ ਤਸੱਲੀ ਕਿਵੇਂ ਮਰਜ਼ੀ ਕਰਕੇ ਲੈ ਜਾਓ, ਕਿਸੇ ਮਰਜ਼ੀ ਹਿਸਾਬ ਕਿਤਾਬ ਨਾਲ। ਤੇ ਬਾਕੀ ਜਿਹੜੇ ਰੇਟ ਕੀਤੇ ਬਾਈ ਨੇ ਉਹ ਤੁਹਾਨੂੰ ਕਿਵੇਂ ਲੱਗੇ ਦੱਸਿਓ ਜ਼ਰੂਰ। ਧੰਨਵਾਦ।